ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬੁਟੀਕ ਸਟਾਈਲ ਹੈਵੀ ਸੂਟ procedure ਦੇ ਵਿੱਚ ਚੱਲ ਰਿਹਾ ਜੀ, ਰੈਡੀ ਹੋ ਰਿਹਾ ਗ੍ਰੀਨ ਕਲਰ ਦੇ ਉੱਪਰ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਰੈਡੀ ਹੋਣ ਤੋਂ ਬਾਅਦ ਆਪਾਂ ਜ਼ਰੂਰ ਸ਼ੇਅਰ ਕਰਾਂਗੇ ਸ਼ਾਰਟ ਵੀਡੀਓ ਦੇ ਵਿੱਚ। ਤੇ ਇਸ ਤਰ੍ਹਾਂ ਦੇ ਡਿਜ਼ਾਈਨ ਤੁਸੀਂ ਰੈਡੀ ਕਰਵਾ ਸਕਦੇ ਹੋ। ਰੈਡੀਮੇਡ ਫਰੋਕ ਨੇ, ਤੁਸੀਂ ਇਹ ਵੀ ਲੈ ਸਕਦੇ ਹੋ। ਇਸ ਤੋਂ ਇਲਾਵਾ ਚਿਕਨਕਾਰੀ ਦੀਆਂ ਸ਼ਰਟਾਂ ਤੇ ਨਾਲ ਐਮਬ੍ਰੋਇਡਰੀ ਵਾਲੀ ਬਾਟਮ ਦੀ ਕਾਫੀ ਜ਼ਿਆਦਾ ਡਿਮਾਂਡ ਹੈ ਜੀ, ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਸਮੋਕਿੰਗ ਟਿਸ਼ੂ ਆ ਗਿਆ ਜੀ ਨਵਾਂ ਫੈਬਰਿਕ ਤੇ ਆਰੀ ਵਰਕ ਹੋਇਆ ਹੋਇਆ ਸਾਰੇ ਸੂਟ ਤੇ ਵਿਦ ਦੁਪੱਟਾ, ਕਲਰ ਬਹੁਤ ਜ਼ਿਆਦਾ ਸੋਹਣੇ। ਫੁਲਕਾਰੀ ਸੂਟ ਆ ਜੀ ਸਪੈਸ਼ਲ ਜਾਗੋ ਵਾਸਤੇ, ਬਹੁਤ ਜ਼ਿਆਦਾ ਪਿਆਰੇ ਨੇ, ਇਹ ਵੀ ਤੁਸੀਂ ਲੈ ਸਕਦੇ ਹੋ। ਸਾਰੇ ਕਲਰ ਅਵੇਲੇਬਲ ਹੈਗੇ ਨੇ। ਤੇ ਚਿਕਨਕਾਰੀ ਦੇ ਸੂਟ, ਇਹਨਾਂ ਦੇ ਕਲਰ ਬਹੁਤ ਜ਼ਿਆਦਾ ਪਿਆਰੇ ਨੇ, ਇਹ ਵੀ ਤੁਸੀਂ ਲੈ ਸਕਦੇ ਹੋ। ਪਾਰਟੀ ਵੇਅਰ ਸੂਟਾਂ ਦੇ ਡਿਜ਼ਾਈਨ ਕਾਫੀ ਜ਼ਿਆਦਾ ਆਪਾਂ ਐਡ ਕੀਤੇ ਹੋਏ ਨੇ, ਬਹੁਤ ਘੱਟ ਰੇਟ ਦੇ ਵਿੱਚ ਤੁਸੀਂ ਇਹ ਬਾਈ ਕਰ ਸਕਦੇ ਹੋ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਕਰੇਪ ਦੇ ਸੂਟ ਆਉਣਗੇ ਤੇ ਵਿਦ ਦੁਪੱਟਾ ਆਉਣਗੇ ਚਿਨੌਨ ਦੇ ਤੇ ਐਮਬ੍ਰੋਇਡਰੀ ਆਏਗੀ ਸਾਰੇ ਦੁਪੱਟਿਆਂ ਦੇ ਉੱਪਰ, ਬਹੁਤ ਪਿਆਰੇ ਲੱਗਦੇ ਨੇ। ਇਹ ਫਰੋਕ ਵੀ ਨਵੀਂ ਡਿਜ਼ਾਈਨ ਬਣ ਕੇ ਆਇਆ ਜੀ ਮਲਟੀ ਕਲਰ ਦੇ ਵਿੱਚ, ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਇਸ ਤਰ੍ਹਾਂ ਦੇ ਗਰਲਸ ਟਾਈਪ ਦੇ ਬਣੀਆਂ ਹੋਈਆਂ semi frocks and hand work ਦੇ ਸੂਟ। ਵੀਡੀਓ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।